ਇੱਥੇ ਲੋਕਾਂ ਦਾ ਇਹ ਦੱਸਿਆ ਜਾ ਰਿਹਾ ਕਿ ਜਦੋਂ ਪੁਲਿਸ ਸਾਡੇ ਘਰਾਂ ਵਿੱਚ ਆਉਂਦੀ ਆ, ਕੋਠਿਆਂ ਤੇ ਛੱਤਾਂ ਤੇ ਚੜ੍ਹ ਜਾਂਦੀ ਆ। ਕਈਆਂ ਘਰਾਂ ਦੇ ਵਿੱਚ ਦੀ ਜਿਹੜੇ ਬੱਤੇ ਸੀ ਉਹ ਕਮਜ਼ੋਰ ਸੀ, ਪੁਲਿਸ ਵਾਲੇ ਉਹਨਾਂ ਛੱਤਾਂ ਦੇ ਵਿੱਚ ਦੀ ਲੰਘ ਗਏ, ਟੱਪ ਗਏ, ਉਹਨਾਂ ਦੀਆਂ ਲੱਤਾਂ ਤੇ ਸੱਟਾਂ ਵੱਜੀਆਂ, ਕਈ ਜ਼ਖਮੀ ਹੋਏ। ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਲੋਕਾਂ ਨੇ ਜ਼ਖਮੀ ਕਰਿਆ। ਇਹ ਲੋਕ ਕਹਿੰਦੇ ਅਸੀਂ ਜ਼ਖਮੀ ਨਹੀਂ ਕਰੇ, ਉਹ ਲੋਕ ਪੁਲਿਸ ਵਾਲੇ ਜਿਹੜੇ ਆਏ ਸੀ ਉਹ ਛੱਤ ਵਿੱਚ ਦੀ ਟੱਪਦੇ ਆ, ਉਹਨਾਂ ਦੇ ਬੱਤੇ ਇੱਟਾਂ ਆਪ ਵੱਜਦੇ ਆ। ਅੱਜ ਲੋਕ ਖੜੇ ਆ, ਇਹ ਕਹਿੰਦੇ ਸਾਡਾ ਪੁਲਿਸ ਪ੍ਰਸ਼ਾਸਨ ਜਦੋਂ ਆਉਂਦਾ ਹੈ ਸਾਡੇ ਘਰਾਂ ਦੇ ਵਿੱਚ ਵੜਦਾ ਤੇ ਸਾਡੇ ਜਿਹੜੇ ਗੇਟ ਸੀ ਲੱਗੇ ਹੋਏ ਧੱਕੇ ਮਾਰੇ ਤੇ ਆਹ ਗੇਟ ਦਾ ਵੇਖੋ ਕਿੱਡਾ ਕੌਲਾ ਮਜ਼ਬੂਤ ਹੈ, ਇਹਨੂੰ ਸਿੱਟ ਦਿੱਤਾ। ਹੁਣ ਪਰਿਵਾਰ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ, ਨਾਮ ਕੀ ਆਪਣਾ?
ਮੇਰਾ ਨਾਂ ਪਰਮਜੀਤ ਹੈ ਵੀਰੇ।
ਪਰਮਜੀਤ ਕੌਰ। ਇਹ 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 ਕੌਲਾ ਡਿੱਗਦਾ ਕਿਵੇਂ ਆ ਇਹ?
ਇਹ ਵੀਰੇ ਮੈਂ ਧਾਰ ਕੱਢਦੀ ਸਾਂ, ਧਾਰ ਕੱਢਦੀ ਸਾਂ, ਮੈਂ ਉਹਨਾਂ ਨੂੰ ਬੋਲ ਮਾਰਿਆ ਸੀ ਵੀਰੇ ਮੈਂ ਵੀ ਪਾਉਣੀ ਆ, ਤੇ ਜਦੋਂ ਮੇਰੀ ਗੱਲ ਨਹੀਂ ਸੁਣੀ ਉਹਨਾਂ ਨੇ ਧੱਕਾ ਮਾਰਿਆ, ਬਸ ਆਹੀ ਗੱਲ ਹੋਈ।
ਹੂੰ ਹੂੰ ਬਾਰ ਬੰਦ ਕਰਕੇ ਆਮ ਤੌਰ ਤੇ ਸਾਡੇ ਪਿੰਡਾਂ ਦੇ ਵਿੱਚ ਹੁੰਦਾ ਕਿ ਮੱਝ ਡਰ ਨਾ ਜਾਵੇ, ਹਨਾ, ਵੀ ਕੋਈ ਆਣ ਡਰ ਨਾ ਜਾਵੇ ਵੀ ਧਾਰ ਕੱਢ ਦੇ ਬਾਹਰ ਡਾ ਦੋ।
ਵੀਰੇ ਮੱਝ ਡਰਦੀ ਬਾਹਲਾ ਹੈ।
ਤੁਸੀਂ ਬਾਹਰ ਡਾ ਕੇ ਧਾਰ ਕੱਢ ਰਹੇ ਸੀ, ਤੁਹਾਨੂੰ ਜਿਹੜਾ ਇੱਥੇ ਐਕਸੀਡੈਂਟ ਹੋਇਆ, ਕਾਂਡ ਹੋਇਆ, ਜਿਹੜਾ ਡਲੇ ਚੱਲਿਆ, ਉਹਦਾ ਪਤਾ ਸੀਗਾ?
ਹਾਂ ਬਾਹਰ ਨਾ ਵੀਰੇ, ਮੈਂ ਤਾਂ ਬਲੱਡ ਵਾਲਾ ਵਧਿਆ ਸੀ ਉਦਣ, ਨਾ ਨਾ ਮੈਂ ਤਾਂ ਉੱਠ ਕੇ ਧਾਰ ਹੀ ਕੱਢਣ ਲੱਗੀ ਸਾਂ।
ਕੁਝ ਪਤਾ ਨਹੀਂ ਸੀ। ਹੂੰ ਤੁਸੀਂ ਤੁਸੀਂ ਧਾਰ ਕੱਢ ਰਹੇ ਸੀ, ਕਿਸੇ ਨੇ ਬਾਹਰ ਖੜਕਾਇਆ ਤੁਹਾਡਾ ਆ ਕੇ?
ਹਾਂ ਬਸ ਆਹੀ ਗੱਲ ਕੋਈ ਹੈ, ਹੋਰ ਮੈਂ ਗੱਲ। ਉਹਨਾਂ ਨੇ ਬਾਹਰ ਖੜਕਾਇਆ, ਮੈਂ ਆਖਿਆ ਕੌਣ ਹੈ ਵੀਰੇ, ਮੈਂ ਆਉਣੀ ਆ, ਬਸ ਮੈਂ ਐਂ ਕਹਿਤਾ।
ਹੂੰ ਹੂੰ
ਮੈਂ ਮੁੰਡਾ ਸਾਡੇ ਨਾਲ ਇੱਧਰ ਸ- ਕਾ ਉਹ ਸਿੱਧਾ ਜਿਹਾ ਵਿਚਾਰਾ ਦਿਮਾਗ ਤਾਂ ਬਸ ਉਹਦੇ ਡਰਦੀ ਨੇ ਮੈਂ ਧਾਰ ਕੱਢਦੀ ਨਹੀਂ, ਜੋ ਮੈਂ ਆਖਦੇ ਨੇ ਖੜਕਾ ਨਾ ਕਰਦੇ, ਮੈਂ ਮੇਰੇ ਉੱਤੇ ਚੜ ਜਾਂਦੀ ਹੈ।
ਹੂੰ
ਬਸ ਆਹੀ ਗੱਲ ਹੈ, ਹੋਰ ਕੋਈ ਗੱਲ ਨਹੀਂ ਹੋਈ।
ਇਹ ਇਹ ਫਿਰ ਗੇਟ ਕਿੰਨਾ ਵੱਲੋਂ ਢਾਇਆ ਗਿਆ, ਸਿੱਟਿਆ ਗਿਆ ਤੁਹਾਡਾ?
ਸਾ ਉਹਨਾਂ ਮੈਂ ਨਹੀਂ ਆਪਾਂ ਨੂੰ ਪਤਾ ਵੀ ਉਹਨਾਂ ਨੇ ਕਿਵੇਂ ਸਿੱਟਿਆ, ਉਹਨਾਂ ਨੇ ਕੇਰਾ ਮੈਨੂੰ ਬਾਹਰ ਖੜਕਾਇਆ।
ਹੂੰ
ਮੈਂ ਆਖਿਆ ਵੀਰ ਜੀ ਮੈਂ ਆਉਣੀ ਆ, ਮੈਥੋਂ ਆਇਆ ਨਹੀਂ ਗਿਆ ਵੀਰੇ, ਹੇਠ ਉੱਠ ਕੇ ਮੈਂ ਇਹਦੇ ਉਹਨਾਂ ਨੇ ਤਿੰਨ ਚਾਰ ਜਣੇ ਸੀ, ਉਹਨਾਂ ਨੇ ਧੱਕਾ ਮਾਰਿਆ, ਚੱਲ ਗੇਟ ਡਿੱਗ ਪਿਆ।
ਹੂੰ
ਜਦੋਂ ਮੈਂ ਹਿੱਲ ਗਈ, ਮੈਂ ਹਿੱਲ ਗਈ, ਮੇਰੇ ਉੱਤੇ ਚੜ ਜੇ, ਮੈਂ ਭੱਜ ਕੇ ਮੈਂ ਇਹਦੇ ਹੇਠ ਉੱਠ ਖੜੀ, ਬਸ ਆਹੀ ਗੱਲ ਹੈ।
ਹੂੰ ਹੂੰ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਾ ਨਾ ਚਕਾਨ ਸਾਡਾ, ਜੇ ਮੈਂ ਗੇਟ ਖੋਲਦੀ ਵੀਰੇ ਹੋ ਜਾਂਦਾ, ਫਿਰ ਤਾਂ ਹੁੰਦਾ ਹੀ ਹੇਠਾਂ ਹੁੰਦੀ।
ਹੂੰ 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 ਹੂੰ
ਗੇਟ ਇਹ ਢਾਈ ਕੁ- ਢਾਈ ਕੁਆਟਲ ਦੇ ਸੀ, ਤੈਨੂੰ ਵੀ ਪਤਾ ਹੁਣ ਬੁੜੀ ਦਾ ਦਿਮਾਗ ਨਾਲ ਗੇਟ ਦਾ ਕਿੰਨਾ ਹੈ।
ਹੂੰ ਜੀ।
ਹਾਂ
ਤੁਸੀਂ ਇਹਨਾਂ ਦੇ ਗੁਆਂਢੀ ਹੋ?
ਹਾਂਜੀ ਹਾਂਜੀ ਦੱਸੋ।
ਜੀ। ਜਦੋਂ ਇਹ ਪੁਲਿਸ ਆਉਂਦੀ ਤੁਸੀਂ ਘਰਾਂ 'ਚ ਸੀਗੇ ਉਦੋਂ?
ਨਹੀਂ, ਮੈਂ ਇਹ ਘਰੇ ਹੈ ਨਹੀਂ ਸੀਗਾ ਬਾਈ ਜੀ, ਮੈਂ ਤਾਂ ਕੰਮ ਤੇ ਸੀਗਾ।
ਵੀਰੇ ਦਾ ਦਿਹਾੜੀ ਗਿਆ।
ਹੂੰ
ਹਾਂਜੀ, ਉਹ ਦੱਸਣ ਦੀ ਗੱਲ ਆ ਵੀ ਇਹ ਪੁਲਿਸ ਵਾਲਿਆਂ ਨੇ ਸਿੱਟਿਆ ਜੀ ਹਾਂਜੀ।
ਗੇਟ। ਕੋਈ ਛੱਤਾਂ ਵੀ ਢਾਈਆਂ ਤੁਹਾਡੇ ਲੋਕਾਂ ਦੀਆਂ ਵਿੱਚ?
ਛੱਤਾਂ ਵੀ ਹਾਂਜੀ, ਇੱਧਰ ਪਿਛਲੇ ਇੱਕ ਪਾਸੇ ਆ ਜੀ, ਉਹਨਾਂ ਦੀ ਵੀ ਛੱਤ ਦੇ ਉੱਤੋਂ ਦੀ ਆਂਦੇ ਚੜ੍ਹੇ ਆ ਤੇ ਛੱਤ ਡਿੱਗੀ ਆ।
ਛੱਤ ਡਿੱਗ ਪਈ ਆ।
ਹਾਂਜੀ,
ਉਹ ਸੱਟ ਘਰ ਵਾਲਿਆਂ ਦੇ ਵੱਜੀ ਤੇ ਉਹ ਪੁਲਿਸ ਦੇ ਵੱਜੀਆਂ ਸੱਟਾਂ?
ਇੰਨਾ ਨਹੀਂ ਜੀ ਮੈਨੂੰ ਪਤਾ।
ਜੀ। ਹੋਰ ਚੱਲਦੇ ਆ ਉਧਰ ਘਰਾਂ 'ਚ ਵੀ ਚੱਲ ਕੇ ਗੱਲਬਾਤ ਕਰਾਂਗੇ, ਉਹ ਪਰਿਵਾਰ ਨਾਲ ਗੱਲਬਾਤ ਕਰਾਂਗੇ ਜਿਹੜਾ ਪਰਿਵਾਰ ਕਿਸ
ਸਾਰਾ ਕੁਝ ਭੰਨਿਆ ਪਿਆ ਜੀ, ਇੱਧਰਲੇ ਪਾਸੇ ਵੀ ਸਾਰਾ ਕੁਝ ਭੰਨਿਆ ਪਿਆ ਇਹਨਾਂ ਦੇ ਘਰ ਦਾ ਜੀ। ਪੁਲਿਸ ਵਾਲੇ ਘਰੇ ਵੜ ਗਏ ਤੇ ਫਰਿੱਜਾਂ ਫਰੁੱਜਾਂ ਛੱਡਤੀਆਂ ਆ ਪਿਆ ਜੀ।
ਆ ਗਈ। ਸਾਡੇ ਘਰ ਦਾ ਜੀ ਸਾਰਾ ਨੁਕਸਾਨ ਕਰਿਆ ਪਿਆਗਾ। ਹਾਂਜੀ, ਤੇ ਬੱਚਾ ਮੇਰਾ ਦਾ ਆਈ ਨਹੀਂ ਪਤਾ ਕਿ ਵੀ ਹੈ ਕਿੱਥੇ ਆ। ਉਹਨਾਂ ਦੇ ਸਰਲਾ ਲੱਗਿਆ ਵਾ ਮੁੰਡੇ ਦੇ, ਤੇ ਮੈਨੂੰ ਆਈ ਨਹੀਂ ਪਤਾਗਾ। ਇੱਕ ਬਹੂ ਜੇਲ੍ਹ ਚ ਆ।
ਹੂੰ
ਉਹਦਾ ਮੈਨੂੰ ਪਤਾ ਜਦੋਂ ਉੱਥੋਂ ਚੱਕੀ ਗਈ ਹੈਗੀ ਜਦੋਂ ਧਰਨੇ ਤੇ।
ਸ਼ਰਰਾ ਲੱਗਿਆ ਉਹਦੇ?
ਇੱਥੇ ਲੱਗਿਆ ਜੀ, ਖੂਨ ਨਿਕਲਦਾ ਹੈਗਾ, ਵੀਡੀਓ ਹੈਗੀ।
ਹਾਂਜੀ ਹਾਂਜੀ, ਤੇ ਮੈਨੂੰ ਆਈ ਨਹੀਂ ਪਤਾ ਵੀ ਹੈ ਕਿੱਥੇ ਆ, ਕਿੱਥੇ ਪਹੁੰਚਾਇਆ, ਕਿੱਥੇ ਨਹੀਂ। ਘਰ ਦਾ ਉਹ ਸਾਡੇ ਦਾ ਬਰਬਾਦੀ ਹੋ ਗਈ ਹੈਗੀ। ਸਾਰੇ ਪਿੰਡ ਦੇ ਬੱਚੇ ਛੁੱਟ ਜਾਣ, ਬੁੜੀਆਂ ਛੁੱਟ ਜਾਣ, ਬੰਦੇ ਛੁੱਟ ਜਾਣ ਤੇ ਉਹਨਾਂ ਤੇ ਪਰਚਾ ਪੈ ਜੇ ਜਿਹੜਾ ਦਫਾ ਲਾਉਂਦੇ ਆ। ਪਰ ਮੇਰਾ ਭਾਣਜਾ ਗਾ, ਮੈਂ ਤਾਂ ਜਰਿਆ ਨਹੀਂ ਜਾਂਦਾ, ਉਹਨੇ ਲੜ ਕੇ ਨਹੀਂ ਵੇਖਿਆ, ਲੜ ਕੇ ਨਹੀਂ ਉਹਨੇ ਵੇਖਿਆ ਗਾ ਜਿਹੜਾ ਦਫਾ ਲਾਇਆਗਾ।
ਝੂਠੇ ਇਲਜ਼ਾਮ ਲਾਉਂਦੇ ਆ ਜੀ, ਝੂਠੇ ਇਲਜ਼ਾਮ ਲਾਉਂਦੇ ਆ ਤੇ ਚਿੱਟਾ ਵੇਚਦਾ।
ਆ ਝੂਠੇ ਇਲਜ਼ਾਮ ਲਾਉਂਦੇ ਹੈਗੇ, ਮੈਂ ਤਾਂ ਜਰਿਆ ਨਹੀਂ ਜਾਂਦਾਗਾ। ਉਹ ਸਰਪੰਚੀ ਖੋਂਦੇ ਆਗੇ। ਹਾਂ, ਕਿੱਡੀ ਕੁ ਗੱਲ ਆ ਗਈ, ਪਾਣੀ ਦਾ ਰੌਲਾ ਸੀਗਾ, ਪਾਣੀ ਨਿਬੜ ਜਾਂਦਾ। ਆਂਦੇ ਸਾਨੂੰ ਸਰਪੰਚੀ ਮਿਲਣੀ ਚਾਹੀਦੀ ਹੈਗੀ, ਸਤਨਾਮਾ ਦਾ ਮੈਨੂੰ ਮਿਲਣੀ ਚਾਹੀਦੀ ਹੈਗੀ। ਜੱਜੀ ਕਹਿੰਦੇ ਸਾਨੂੰ ਮਿਲਣੀ ਚਾਹੀਦੀ ਆ, ਨਾਲੇ ਜੱਜੀ ਕੇ ਚੇਅਰਮੈਨ ਬਣ ਗਏ, ਅਸੀਂ ਕੀ ਕਰਗੇ? ਚਾਰ ਫੈਲ ਕਰੇ ਆਗੇ ਤੇ ਸਾਡੇ ਸਾਰੇ ਮੁਲਕ ਨੂੰ ਕਟਵਾਤਾ, ਅਸੀਂ ਕਰਗੇ ਕੀ? ਸਾਡੇ ਕੋਲੇ ਡਲੇ ਹੀ ਆ, ਹੋਰ ਕੀ ਆ ਜੀ?
ਜੀ।
ਜਿਨ੍ਹਾਂ ਨੇ ਫਾਈਲ ਕਰਿਆ ਉਹਨਾਂ ਨੂੰ ਤਾਂ ਉੱਤੇ ਪਰਚਾ ਪਾ ਕੇ ਕਿਉਂ ਨਾ ਅੰਦਰ ਧੱਕਿਆ? ਉਹਦੀ ਸਾਡਾ ਗੱਲ ਦਾ ਨਿਬੇੜਾ ਹੋ ਜਾਂਦੇ। ਕਿਉਂ ਦੁਨੀਆ ਇੰਨੀ ਕਟਾਈ ਆ, ਐਡਾ ਐਡਾ ਜ- ਬੱਚੇ ਹਾਏ ਰੁਲਦੇ ਫਿਰਦੇ ਆ ਉੱਥੇ ਥਾਣਿਆਂ ਦੇ ਵਿੱਚ। ਕੀ ਖਨਾਮੀ ਹੋ ਗਈ ਉਹਨਾਂ ਤੋਂ, ਪੜ੍ਹਾਈਆਂ ਬੰਦ ਹੋ ਗਈਆਂ ਹੈ, ਬੁੜੀਆਂ ਉਹ ਫਿਰਦੀਆਂ, ਬਹੂਆਂ ਸਾਡੀਆਂ ਉਹ ਫਿਰਦੀਆਂ।
ਨਹੀਂ, ਅਗਲੀ ਦੁਨੀਆ ਝੇਡਾਂ ਕਰਦੀ ਨੇ।
ਉਹ ਤਾਂ ਪੈਸੇ ਵਾਲੇ ਆਖ ਦਿੰਦਾ ਵੀ ਮੈਂ ਤਾਂ ਸੈਲਰ ਵਾਲੇ ਆ, ਜਿਹੜੇ ਮਗਰ ਗਵਾਹੀਆਂ ਦਿੰਦੇ ਆਗੇ ਸੱਤ ਨਾ ਮਰ ਗਏ, ਉਹਨਾਂ ਨੂੰ ਕਿੱਲਾ ਜ਼ਮੀਨ ਦਾ ਲਾ ਦੂ ਜੱਜੀ ਨਾ ਵੀ ਉਹਨਾਂ ਦੇ ਮਗਰ ਬੋਲਦੀ ਆ, ਝੂਠੇ ਦੂਸ਼ਣ ਲਾਉਂਦੀ ਆ, ਉਹ ਕਿੱਲਾ ਜ਼ਮੀਨ ਦਾ ਲਾ ਦੇਣ। ਫਿਰ ਮੈਂ ਕਹਿਨੀ ਆ ਵੀ ਚੱਲ ਉਹਨੂੰ ਤਾਂ ਫਸਾਉਣ ਨੂੰ ਫਿਰਦੇ ਆ, ਤਾਂ ਸਰਪੰਚੀ ਮੰਗਦੇ ਆ। ਜੱਜੀ ਆਂਦਾ ਮੈਂ ਲੈਣੀ ਆ, ਨਾਮੀ ਆਂਦਾ ਮੈਂ ਲੈਣੀ ਆ। ਚੱਲ ਜੇ ਗਰੀਬ ਬਣ ਗਏ ਫਿਰ ਕੀ ਗੱਲ ਆ, ਪੰਜ ਵਰਲਿਆਂ ਦੇ ਵਿੱਚ ਘਰ ਸੀ ਕਿੱਡੀ ਹੈਂ,
ਨਾਮੀ ਕਹਿੰਦਾ ਮੇਰੇ ਤੇ ਦੋਸ਼ ਲਾ ਰਹੇ ਆ, ਨਾਮੀ ਦਾ ਵੀ ਕਹਿੰਦਾ, ਨਾਮੀ ਕਹਿੰਦਾ ਮੇਰੇ ਤੇ ਝੂਠੇ ਦੋਸ਼ ਲਾਉਂਦੇ ਲੋਕ।
ਕੋਈ ਦੋਸ਼ ਨਹੀਂ ਲਾਏ ਹੈਂ। ਮੈਂ ਉਹਦੀ ਸਖੀ ਮਾਸੀ ਵੀ ਆਂਗੀ ਹੈਂ, ਮੈਂ ਸਖੇ ਭਰਾਵਾਂ ਦੇ ਵਿੱਚੋਂ ਆਂਗੀ, ਕੋਈ ਦੋਸ਼ ਨਹੀਂ ਲੱਗ ਰਿਹਾ। ਸਰਪੰਚੀ ਕਹਿੰਦੇ ਆ ਵੀ ਇਹਨੇ ਕਿਉਂ ਕਰ ਰਹੀ ਆ ਗਰੀਬ ਜਨਤਾ ਨੇ, ਜੱਟ ਦਾ ਮਗਰ ਪਈ ਸੀ, ਇਹ ਕਿਉਂ ਮਗਰ ਪੈ ਗਿਆ? ਇਹਨਾਂ ਦੇ ਉੱਤੇ ਪਰਚਾ ਪੈਣਾ ਚਾਹੀਦਾ, ਸਾਡੇ ਸਾਰਾ ਪਿੰਡ ਛੁੱਟਣਾ ਚਾਹੀਦਾ। ਮੇਰਾ ਇਹੀ ਆ, ਮੈਨੂੰ ਕੁਛ ਨਹੀਂ ਚਾਹੀਦਾਗਾ। ਜਿਹੜਾ ਸਮਾਨ ਫੁੱਟ ਗਿਆ ਮੈਨੂੰ ਉਹ ਵੀ ਨਹੀਂ, ਸਾਰਾ ਪਿੰਡ ਸੁੱਟਣਾ ਚਾਹੀਦਾਗਾ। ਜਿਹੜੇ ਸਾਡੇ ਨਿਸ਼ਕਾਨ ਕਰਤੇ ਉਹਦੀ ਵੀ ਗੱਲ ਨਹੀਂ।
ਬੱਚੇ ਤੁਹਾਡੇ ਕਿਉਂਕਿ ਜਿਹੜੇ ਸਕੂਲ ਜਾਂਦੇ ਸੀ, ਪੜ੍ਹਦੇ ਸੀ, ਉਹ ਵੀ ਫੜੇ ਹੋਏ ਆ?
ਉਹ ਸਾਰੇ ਪਿੰਡ ਦੇ ਬੱਚੇ, ਸਾਰੇ ਪਿੰਡ ਦੇ ਬੱਚੇ।
ਤੁਹਾਡੇ ਬੱਚੇ ਦੱਸੇ, ਤੁਸੀਂ ਦੱਸ ਰਹੇ ਗੱਲ ਕਰ ਰਹੇ ਸੀ, ਤੁਹਾਡੇ ਬੱਚੇ ਪੜ੍ਹਨ ਵਾਲੇ ਜਿਹੜੇ ਫੜੇ ਗਏ ਆ?
ਨਹੀਂ ਜੀ, ਮੇਰਾ ਮੁੰਡਾ ਹੈਗਾ ਅਠਾਰਾਂ ਕੁ ਸਾਲਾਂ ਦਾ ਤੇ ਇਹਦੀ ਤਾਂ ਸਲੂਨ ਦੀ ਦੁਕਾਨ ਆ ਗਈ ਜੀ। ਉਹ ਸਲੂਨ ਤੇ ਸੀਗਾ ਪਹਿਲਾਂ, ਗਿਆ ਨਹੀਂ। ਜਦੋਂ ਬਾਹਲੀ ਲੜਾਈ ਭਖ ਪਈ ਉਦੋਂ ਮੇਰਾ ਮੁੰਡਾ ਜਾ ਵੜਿਆ ਜੀ। ਉਦੋਂ ਇਹਨਾਂ ਨੇ ਫੜ ਕੇ ਪੁਲਿਸ ਨੇ ਗੰਡਲਾਂ ਦੇ ਨੇੜੇ ਕਰਤਾ। ਇੱਕ ਗੰਡਲਾਂ ਦਾ ਮਨੀ ਆਂਗਾ, ਇੱਕ ਜਿਹਨੇ ਜੂੜੀ ਜੂੜੀ ਆਂਦੇ ਜੀ, ਉਹਨਾਂ ਨੇ ਟੰਬਿਆਂ ਨਾਲ ਕੁੱਟਿਆ ਮੇਰੇ ਮੁੰਡੇ ਨੂੰ। ਜੋ ਉਹਨਾਂ ਨੇ ਕੁੱਟਿਆ, ਵੀਹ ਹਜ਼ਾਰ ਦੀ ਮੈਂ ਮੋਬਾਈਲ ਲੈ ਕੇ ਦਿੱਤੀ ਸੀ, ਤਿੰਨ ਹੀ ਕਿਸ਼ਤਾਂ ਭਰੀਆਂ। ਮੇਰਾ ਮੁੰਡਾ ਆਂਦਾ ਮੰਮੀ ਉਹਨਾਂ ਕੋਲੇ ਆ, ਉਹਨਾਂ ਨੇ ਉਹਦੀ ਚੱਕ ਲਈ ਆਂਦਾ। ਆਂਦਾ ਮੈਂ ਪੈਰੀ ਹੱਥ ਲਾਉਂਦਾ ਸੀ, ਉਹਨਾਂ ਨੇ ਮੈਨੂੰ ਛੱਡਿਆ ਨਹੀਂ ਆਂਦਾ। ਇੱਕ ਸਤਨਾਮ ਦਾ ਮੁੰਡਾ ਮਨੀ, ਉਹ ਵੀ ਕੋਲੇ ਖੜਾ ਸੀ ਜੀ, ਮੇਰਾ ਸਕਾ ਜਮਾਂ ਨਾਲੇ, ਤੇ ਮੇਰੀ ਸੱਸ ਮਤੇਰਾ ਉਹ ਕੋਲੇ ਖੜੀ ਸੀ। ਮੇਰੇ ਮੁੰਡੇ ਨੇ ਮੈਂ ਕੱਲ ਮੁਲਾਕਾਤ ਕਰਕੇ ਉਹਨੇ ਦੱਸਿਆ, ਇੱਕ ਸਤਨਾਮ ਕੋਲੇ ਖੜਾ ਸੀ, ਕੋਲੇ ਖੜ ਕੇ ਸਾਡੇ ਘਰਦਿਆਂ ਨੇ ਕਟਾਤਾ ਜੀ।
ਇਹ ਤੁਹਾਡੀ ਮਤੇਰ ਸੱਸ ਸੀ?
ਮਤੇਰ ਸੱਸ ਆ ਜੀ।
ਉਹਨੇ ਤੁਹਾਡਾ ਮੁੰਡਾ ਪੋਤਾ ਪੋਤਾ ਕਟਾਤਾ ਉਹਦਾ?
ਕੋਲੇ ਪੋਤਾ ਕਟਾ ਜੀ, ਕੋਲੇ ਖੜ ਕੇ ਕਟਾਇਆ।
ਇੱਕ ਆ ਜੀ, ਇੱਕ
ਮੇਰੇ ਮੁੰਡੇ ਨੇ, ਮੈਂ ਕੱਲ ਮੁਲਾਕਾਤ ਕਰਕੇ ਉਹਨੇ ਮੈਨੂੰ ਦੱਸਿਆ, ਆਂਦਾ ਜਮਾ ਕੋਲੇ ਖੜੀ ਸੀਗੀ ਮੰਮੀ, ਆਂਦਾ ਤੂੰ ਉਹਨਾਂ ਦੀ ਜਾ ਕੇ, ਮੈਂ ਹੁਣ ਮੈਨੂੰ ਫੋਨ ਲਾਉਂਦੇ ਆ, ਆਂਦੇ ਅਸੀਂ ਛਡਵਾ ਦਿੰਨੇ ਆ ਜੀ। ਜਦੋਂ ਮੇਰੇ ਪੁੱਤ ਕੰਮ ਵਾਲਾ ਤਾਂ ਰਿਹਾ ਨਹੀਂ, ਮੇਰੇ ਪੁੱਤ ਨੌਕਰੀ ਵਾਲਾ ਤਾਂ ਰਿਹਾ ਹੀ ਨਹੀਂ, ਹੁਣ ਮੈਂ ਕੀ ਕਰਨ? ਮੇਰੇ ਪੁੱਤ ਨੇ ਤਾਂ ਦਿਹਾੜੀਆਂ ਕਰਨ ਵਾਲਾ ਰਹਿ ਗਿਆ। ਤੇ ਕੋਈ ਨਾ ਮੈਂ ਦੇਊਂਗੀ ਮੇਰੇ ਪੁੱਤ ਨੂੰ, ਮੈਂ ਕੋਈ ਨਾ ਤਕੜਾ ਕਰ ਲੂੰਗੀ ਮੇਰੇ ਪੁੱਤ ਨੂੰ, ਦਿਹਾੜੀ ਤਾਂ ਕਰੂਗਾ ਹੀ ਮੇਰਾ ਪੁੱਤ, ਮੇਰੇ ਅੱਖਾਂ ਦੇ ਸਾਹਮਣੇ ਆ ਜੀ ਮੇਰਾ ਪੁੱਤ। ਇਹਨਾਂ ਨੇ ਨੌਕਰੀ ਇਹ ਆਂਦੀ ਸੀ ਵੀ ਇਹਦਾ ਪੁੱਤ ਨੌਕਰੀ ਤੇ ਨਾ ਕਿਤੇ ਲੱਗ ਜੇ, ਇਹਨਾਂ ਨੇ ਜਾਣ ਕੇ ਜੀ ਮੇਰੇ ਪੁੱਤ ਨੂੰ ਇਹਨਾਂ ਨੇ ਫੜਾਇਆ, ਇਹਨਾਂ ਤੇ ਪਰਚਾ ਪਵਾਇਆ।
ਇਹ ਤੁਹਾਡੀ ਸੱਸ ਦੀ ਗੱਲ ਕਰਦੇ ਆ, ਤੁਸੀਂ ਇੱਕੇ ਘਰੇ ਰਹਿੰਦੇ ਪਰਿਵਾਰ ਸਾਰਾ?
ਮੇਰੀ ਨਹੀਂ ਜੀ, ਅਸੀਂ ਅੱਡ ਰਹਿੰਦੇ ਆ ਜੀ। ਅਸੀਂ ਪਹਿਲਾਂ ਮੇਰੀ ਸੱਸ ਸੀ, ਉਹ ਮਰ ਗਈ ਸੀ ਜੀ। ਮੇਰੀ ਸੱਸ ਨੇ ਮੇਰੇ ਕੋਲੇ ਆ ਕੇ, ਫੇਰ ਵੀ ਮੈਂ ਮੇਰੀ ਸੱਸ ਦੇ ਜਾਂਦੀ, ਮੇਰਾ ਪੁੱਤ ਤੇ ਮੇਰਾ ਬੰਦਾ ਬੁਲਾਉਂਦੇ ਨਹੀਂ ਸੀ, ਮੈਂ ਫੇਰ ਵੀ ਉਹਦੇ ਜਾਂਦੀ ਸੀ। ਮੈਂ ਕਹਿੰਦੀ ਇਹ ਚੱਲ ਕੋਈ ਨਾ ਵੀ ਇਹ ਮੂਡ ਮਤ, ਉਹ ਪਰਦੇਸੀ ਆ, ਉਹ ਬਾਹਰ ਬੈਠਾ। ਮੈਂ ਵੀ ਉਹ ਜਾਂਦੀ ਸੀ, ਫੇਰ ਵੀ ਮੇਰੀ ਮੇਰੇ ਕੋਲੇ ਆ ਕੇ ਫੇਰ ਵੀ ਮੇਰੀ ਸੱਸ ਨੇ ਕਿਹਾ, ਆਂਦੀ ਮੈਂ ਆਖਿਆ ਚੱਲ ਚੰਗਾ ਹੋ ਗਿਆ ਤਾਂ ਫੜਿਆ ਗਿਆ। ਮੇਰੇ ਆਖਿਆ ਕੀ ਦੇ ਮੂੰਹ ਚੋਂ ਨਿਕਲਿਆ, ਦਾਦੀ ਹੁੰਦੀ ਤਾਂ ਉੱਤੇ ਡਿੱਗ ਪੈਂਦੀ ਜੀ ਉਹਦੇ, ਦਾਦੀ ਹੁੰਦੀ ਤਾਂ ਉੱਤੇ ਡਿੱਗਦੀ ਉਹਦੇ ਮੇਰੇ ਪੁੱਤ ਤੇ। ਤੇ ਮ- ਕੋਲੇ ਉਹਨੇ ਖੁਦ ਖੜਵਾਇਆ ਜੀ। ਮੇਰਾ ਪੁੱਤ ਬੁਲਾਉਂਦਾ ਨਹੀਂ ਸੀ, ਮੇਰਾ ਪੁੱਤ ਕੁਲਦੀਪ ਨਹੀਂ ਸੀ, ਤੇ ਜਿੱਦੇ ਵੋਟਾਂ ਤੋਂ ਉਹ ਹੋਇਆ ਜਿੱਤਿਆ ਕੁਲਦੀਪ, ਸਾਡਾ ਮੋਟਰਸਾਈਕਲ ਖੜਾ ਸੀ ਜੀ ਉਧਰ। ਮੇਰੀ ਦਰਾਣੀ ਤੇ ਮੇਰੀ ਸੱਸ ਕਹਿੰਦੀ ਇਧਰੋਂ ਮੋਟਰਸਾਈਕਲ ਲੈ ਜਾ। ਮੇਰਾ ਪੁੱਤ ਉਦੋਂ ਦਾ ਉਹਨਾਂ ਨੂੰ ਬੁਲਾਉਂਦਾ ਨਹੀਂ ਸੀ। ਪਹਿਲਾਂ ਮੇਰੀ ਦਰਾਣੀ ਜਮਾ ਹਸਪਤਾਲ ਚ ਲੈ ਕੇ ਤੁਰੀ, ਮੇਰੇ ਆਖੇ ਨਹੀਂ ਸੀ ਮੇਰਾ ਪੁੱਤ ਲੱਗਦਾ, ਮੇਰੀ ਦਰਾਣੀ ਦੇ ਆਖੇ ਲੱਗਦਾ ਉਦੋਂ ਦਾ। ਮੈਂ ਫੇਰ ਵੀ ਕਹਿੰਦੀ ਪੁੱਤ ਕੋਈ ਨੀ, ਤੇਰੀ ਦਾਦੀ ਆ, ਪਤਾ ਤੇਰੀ ਚਾਚੀ ਤੋਂ ਬੁਲਾਇਆ ਕਰੋ, ਉਹਨੇ ਮੇਰੇ ਪੁੱਤ ਨੇ ਬੁਲਾਈ ਨਹੀਂ। ਤੇ ਉਹਨਾਂ ਨੇ ਹੁਣ ਮੇਰੇ ਪੁੱਤ ਇਹਨਾਂ ਨੇ ਜਾਣ ਕੇ ਕਟਾਇਆ ਜੀ, ਮੇਰਾ ਪੁੱਤ ਵੀ ਨੌਕਰੀ ਜੋਗਰਾ ਰਵੇ ਨਾ। ਇਹ ਆਂਦੇ ਵੀ ਚੱਲ ਚੰਗਾ ਹੋ ਗਿਆ ਜੀ, ਆਂਦੇ ਫੜਿਆ ਗਿਆ, ਆਂਦੇ ਮੇਰੇ ਆਪ ਖੁਦ ਕਹਿ। ਮੈਂ ਫੇਰ ਵੀ ਲੜਾਈ ਹੁੰਦੀ ਜੀ, ਮੇਰੀ ਸੱਸ ਦੇ ਘਰੇ ਆਈ ਜੀ ਮੈਂ।
ਕਿ- ਕਿੰਨੇ ਬੱਚੇ ਤੁਹਾਡੇ?
ਮੇਰੇ ਇੱਕ ਹੀ ਪੁੱਤ ਹੈ ਜੀ, ਦੋ ਗੁੱਡੀਆਂ ਜੀ। ਮੇਰੀ ਕੁੜੀ ਦੇ ਪੇਪਰ ਹੈ ਜੀ ਵੀ ਬਾਰ੍ਹਵੀਂ ਦੇ। ਮੇਰੀ ਪੋ- ਕੁੜੀ ਹੁਣ ਰਿਸ਼ਤੇਦਾਰੀਆਂ ਚ ਰੁਲਦੀ ਫਿਰਦੀ ਆ। ਮੇਰੀ ਕੁੜੀ ਦੀ ਵੀ ਪੜ੍ਹਾਈ ਗਈ ਜੀ, ਹੁਣ ਮੇਰੀ ਕੁੜੀ ਦੀ ਵੀ ਪੜ੍ਹਾਈ ਗਈ। ਤੇ ਜਦੋਂ ਉਹ ਰਿਸ਼ਤੇਦਾਰੀਆਂ ਚ ਰੁਲਦੇ ਫਿਰਦੇ ਮੇਰੇ ਬੱਚੇ, ਤਾਂ ਮੈਂ ਕਿਤੇ ਆ ਜੀ, ਮੇਰਾ ਪੁੱਤ ਕਿਤੇ ਬਾਤ ਆ ਜੀ, ਤੇ ਮੇਰੀਆਂ
ਮੂਰੇ ਕਰ ਲੈਂਦੇ।
ਜੀ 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 ਹੁਣ ਆਪਾਂ ਦੂਸਰੇ ਘਰੇ ਵੀ ਚੱਲਦੇ ਹਾਂ, ਤੁਹਾਨੂੰ ਜਿਹੜੀਆਂ ਛੱਤਾਂ ਡਿੱਗੀਆਂ ਉਹਨਾਂ ਪਰਿਵਾਰ ਦੇ ਨਾਲ ਮਿਲਾਉਂਦੇ ਹਾਂ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਧੀਆਂ ਕਿਤੇ ਆ ਜੀ।
ਲੋਕ ਕਹਿ ਰਹੇ ਆ ਕਿ ਸਾਡੇ ਘਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਉਸ ਜਦੋਂ ਡਲੇਬਾਜ਼ੀ ਹੁੰਦੀ ਹੈ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਹਨਾਂ ਘਰਾਂ ਦੇ ਵਿੱਚ ਪਹੁੰਚ ਜਾਂਦਾ, ਲੋਕਾਂ ਨੂੰ ਫੜਨ ਲਈ ਛੱਤਾਂ ਉੱਪਰ ਚੜ੍ਹ ਜਾਂਦਾ। ਕਿਸੇ ਦਾ ਕੌਲਾ ਡਿੱਗਿਆ, ਕਿਸੇ ਦੀ ਛੱਤ ਡਿੱਗੀ ਹੈ, ਪੁਲਿਸ ਪ੍ਰਸ਼ਾਸਨ ਦੇ ਵੀ ਸੱਟਾਂ ਲੱਗੀਆਂ। ਇਹ ਲੋਕ ਸਾਨੂੰ ਅੱਜ ਕਹਿੰਦੇ ਵੀ ਸਾਡੇ ਘਰਾਂ ਦੇ ਵੀ ਜਿਹੜੀ ਆ ਤਸਵੀਰਾਂ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚਾਈਆਂ ਜਾਣ।
ਆਹ ਸੰਤ ਇੱਥੇ ਲਾ ਦਿੰਦੇ ਸੀ, ਆਹ ਤੋੜਤਾ।
ਹਾਂਜੀ ਜੀ ਜੀ।
ਆਜੋ ਤੁਹਾਨੂੰ ਸੱਤ ਵਿਖਾ ਦਿੰਨੇ ਆ। ਉਹ ਸੱਤ ਜੀ ਸਾਡੀ ਗੜਿਆਂ 'ਚ ਡਿੱਗੀ ਆ, ਉਦੋਂ ਮੈਂ ਕਹਿੰਦੀ ਨਹੀਂ ਕਿਉਂ ਅਸੀਂ ਦਫਾ ਲਾਵਾਂਗੇ, ਮਹਾਰਾਜ ਨੂੰ ਜਾਨ ਦੇਣੀ, ਠੀਕ ਹੈ।
ਹੂੰ ਜੀ ਜੀ ਹਾਂਜੀ।
ਤੇ ਆਹ ਜਿਹੜੀ ਸੱਤ ਹੈ, ਇਹਦੇ ਵਿੱਚ ਦੀ ਛਾਲਾਂ ਮਾਰ ਕੇ ਪਰਲੇ ਪਾਸੇ ਉਤਰਿਆ ਜੀ।
ਹੂੰ
ਇਹ ਆਹ ਡਿੱਗੀ ਹੈ ਜੀ, ਉਹ ਵੇਖ ਲਓ, ਇਹ ਉਹ ਝਾਕ ਲਓ, ਆਹ ਚਾਨਣ ਕਰਕੇ ਦੇਖ ਲਓ, ਇਹ ਇੱਥੇ ਦੇਖ ਲਓ, ਆਹ ਫੁੱਟ ਲਵਾ ਦਿਆ।
ਜੀ।
ਆਹ ਤਾਂ ਹੁਣ ਅਸੀਂ ਕਾਗਜ਼ ਪਾ ਕੇ ਲਾਤੀਆਂ।
ਅੱਛਾ।
ਆਹ ਵੇਖ ਲੈ, ਇਹਦੇ ਵਿੱਚ ਸਾਰੇ ਮੋਰੇ ਉਵੇਂ ਜੁਕਰੀ ਦਿੰਦੇ। ਹੋ ਪੈਰ ਨਿਕਲਿਆ ਸੀ, ਹੋਵੇ ਉੱਥੇ ਵੀ ਇੱਟ ਧਰਤੀ।
ਹੂੰ ਇਹਦੇ ਵਿੱਚ ਟੱਪ ਗਏ ਸੀ?
ਹਾਂਜੀ, ਇਹ ਤੇ ਵਿੱਚ ਦੀ ਟੱਬ ਲਮਕਦੇ ਸੀਗੇ ਤੇ ਪੈਰ ਨਿਕਲ ਗਏ। ਤੇ ਆਹ ਵੇਖ ਲੈ, ਮਿੱਟੀ ਤੁਹਾਡੇ ਸਾਹਮਣੇ ਡਿੱਗੀ ਪਈ ਹੈ, ਇੱਥੋਂ ਦੀ ਚੜੇ ਆ।
ਉਹਨੇ ਦਾ ਗੇਟ ਉੱਤੋਂ ਦੀ ਟੱਪ ਕੇ ਡੇ- ਗੇਟ ਡਿੱਗ ਕੇ ਫਿਰ ਇੱਧਰ ਛਾਲਾਂ ਮਾਰੀਆਂ ਵੀ ਹੀ ਹੈ ਜੀ। ਇੱਧਰ ਘਰ ਲੱਗਦੇ। ਜਿਹੜੀ ਆ ਜਨਾਨੀ ਬਿਆਨ ਦਿੰਦੀ ਸੀ, ਇਹਦਾ ਮੁੰਡਾ ਇੱਧਰ ਭਾਲਦੇ ਸੀ, ਉਹ ਭੱਜ ਲਿਆ ਸੀਗਾ, ਇਹ ਉਹਨੂੰ ਭਾਲਣ ਆਏ ਸੀ ਤੇ ਫਿਰ ਉਤਰੇ ਆ ਜੀ ਪਰਲੇ ਪਾਸੇ ਇੱਧਰ ਦੀ ਵੜ ਕੇ।
ਜੀ।
ਆਹ ਦੇਖ ਲਓ ਜੀ, ਅਸੀਂ ਝੂਠ ਨਹੀਂ ਮਾਰਦੇ। ਹੋਰ ਸਾਡੇ ਇੱਟਾਂ ਚਿਣੀਆਂ ਜੀ।
ਇੱਟਾਂ ਇੱਟਾਂ ਹੁਣ ਲੱਗੀਆਂ, ਇੱਟਾਂ ਕਿਹਨੇ ਲੱਗ ਤੁਸੀਂ ਬਾਅਦ ਚ ਚਿਣੀਆਂ?
ਆ ਹੁਣੇ ਚਿਣੀਆਂ, ਉਹ ਪਾ- ਫੋਟੋ ਇਹਦੀ ਲੈ ਲਈ ਸੀ ਸਾਰੀ ਤੇ ਸਾਰੀਆਂ ਫੋਟੋਆਂ ਲੈ ਲਈਆਂ ਸੀ। ਹੁਣੇ ਢੱਕਤੀਆਂ, ਮੈਂ ਕਿਹਾ ਬੱਦਲ ਹੁੰਦਾ ਫਿਰਦਾ, ਸਾਰਾ ਪਾਣੀ ਆਊਗਾ ਇੱਥੋਂ ਦੀ। ਹਾਂ, ਹਾਂ, ਲੱਤਾਂ ਟੱਪ ਗਈਆਂ, ਬੱਤਿਆਂ ਦੇ ਨਾਲ ਆਏ ਹੱਥ ਪਾ ਲਏ ਉਹਨਾਂ ਨੇ, ਮੁੜ ਕੇ ਬਾਹਰ ਮਾਰੀਆਂ ਛਾਲਾਂ।
ਉਹ ਜੋ ਲੱਤਾਂ ਟੱਪ ਗਈਆਂ ਕੱਲੀਆਂ
ਹਾਂ।
ਮੈਂ ਗਈ ਸੀ ਦਵਾਈ ਲੈਣ ਤੇ ਦਵਾਈ ਲੈ ਕੇ ਮੁੜੀ ਆਉਂਦੀ ਸੀ। ਮੈਂ ਆਖਿਆ ਇਹਨਾਂ ਦੇ ਸਿਵਲ ਕੱਪੜੇ ਪਾਏ ਸੀ, ਮੈਂ ਆਖਿਆ ਵੀ ਕਾਹ ਇਹ ਕਾਹਤੋਂ ਆਏ ਹੈਗੇ? ਕਹਿੰਦੇ ਤੂੰ ਇੱਥੇ ਕੀ ਕਰਦੀ ਹੈਗੀ? ਮੇਰੇ ਤੱਪ ਮਾਰੀਆਂ ਜੀ।
ਹੁਣ ਛੱਡ ਤੁਹਾਨੂੰ ਛੱਡ ਕਿਵੇਂ ਗਏ ਘਰੇ ਫਿਰ?
ਅਸੀਂ ਤਾਂ ਬਾਲਣ ਨੂੰ ਚੋ ਗਈਆਂ ਸੀਗੀਆਂ।
ਲੀੜੇ ਸੀ ਜੀ।
ਘਰਾਂ 'ਚ ਆ ਗਏ ਜੀ, ਘਰਾਂ 'ਚ।
ਨਹੀਂ, ਫਿਰ ਤੁਸੀਂ ਜਦੋਂ ਤੁਹਾਨੂੰ ਪੁਲਿਸ ਕਹਿ ਰਹੀ ਸੀ ਵੀ ਤੁਸੀਂ ਵਿੱਚ ਹੋਵੋਗੇ, ਫਿਰ ਤੁਸੀਂ ਮਿਹਨਤ ਕਰੀ, ਕਿਉਂ ਕਰੀ? ਤੁਹਾਨੂੰ ਛੱਡ ਕਿਵੇਂ ਗਏ?
ਨਹੀਂ, ਫਿਰ ਮਾਰ ਕੇ ਭੱਜ ਗਏ, ਉਹ ਚੜਾ ਕੇ ਲੈ ਗਏ ਮੇਰੀ ਜਠਾਣੀ ਨੂੰ ਮਾਰ ਕੇ ਸਾਮੀ ਮੇਰੇ, ਤੇ ਕਹਿੰਦੇ ਤੁਸੀਂ ਕੀ ਵੇਖਦੇ ਆ? ਮੈਂ ਕਿਹਾ ਵੀ ਅਸੀਂ ਤਾਂ ਮੈਂ ਤਾਂ ਦਵਾਈ ਲੈ ਕੇ ਤੁਰੀ ਆਉਣੀ ਆ। ਮੈਂ ਕਿਹਾ ਮੈਂ ਤਾਂ
ਤੁਹਾਨੂੰ ਤੁਹਾਨੂੰ ਛੱਡ ਕੇ ਜ- ਤੇਰੀ ਦਰਾਣੀ ਨੂੰ ਤੁਹਾਡੀ ਨੂੰ ਲੈ ਗਏ, ਉਹ ਧਰਨੇ ਦੇ ਵਿੱਚ ਸੀ ਜਦੋਂ ਧਰਨਾ ਲੱਗਾ ਸੀ?
ਨਹੀਂ ਜੀ, ਉਹ ਘਰੇ ਹੀ ਸੀਗੀ। ਉਹ ਤਾਂ ਉਹ ਤਾਂ ਵਿਚਾਰੀ ਢਿੱਲੀ ਮਿੱਸੀ ਰਹਿੰਦੀ ਹੈਗੀ। ਹਾਂ, ਅਸੀਂ ਤਾਂ ਬਾਲਣ ਲੈ ਕੇ ਆਈਆਂ ਸੀ ਡਰੇਨ ਤੋਂ, ਸਾਨੂੰ ਤਾਂ ਪਤਾ ਹੀ ਨਹੀਂ ਵੀ ਲੜਾਈ ਲੱਗ ਗਈ ਜਾਂ ਕੁਛ ਵੀ। ਉਹ ਤਾਂ ਹੁਣ ਪੈਸੇ ਵਾਲੇ ਹੈਗੇ, ਅਗਲੇ ਲ- ਧ- ਧੱਕੀ ਜਾਂਦੇ ਪੈਸਾ, ਗਰੀਬਾਂ ਕੋਲੇ ਕੀ ਹੈਗਾ।
ਆ ਟੀਵੀ ਭੰਨਿਆ, ਸਾਰਾ ਕੁਛ ਖਲਿਆਰਤਾ, ਸਾਡੇ ਬੇਰਾਬੀ ਕਰ ਦਿੱਤੀ। ਉਧਰੋਂ ਫਰਿੱਜ ਭੰਨੀ ਗਈ ਉਸ ਅੰਦਰੋਂ ਹੈ, ਉਧਰੋਂ ਸਾਡੇ ਗਾਈਆਂ ਉਹ ਭੁੱਖੀਆਂ ਧੰਗਾਂ ਖੜੀਆਂ ਗਈਆਂ।
ਸਮਾਨ ਤੁਸੀਂ ਇਹ ਸਮਾਨ ਕਿਹਨੇ ਭੰਨਿਆ ਸੀ?
ਇਹ ਸਮਾਨ ਪੁਲਿਸ ਵਾਲਿਆਂ ਨੇ ਭੰਨਿਆ। ਬਹੂ ਨੂੰ ਬਿਠਾ ਕੇ ਲੈ ਕੇ ਜਾਂਦੇ ਸੀ, ਉਹਦੇ ਚਾਰ ਜਵਾਕ ਸੀ। ਉਹ ਆਂਦੀ ਮੈਂ ਆਂਦੀ ਕਿ ਕਿੱਥੋਂ ਆਂਦੀ ਕਿ ਵੀ ਵੀ ਲੈ ਚੱਲੋ, ਆਂਦੀ ਮੇਰੇ ਤਾਂ ਚਾਰ ਜਵਾਕ ਆ। ਮੁੜ ਕੇ ਛੱਡ ਕੇ ਮੁੜ ਕੇ ਸਮਾਨ ਭੰਨਣ ਲੱਗ ਗਏ। ਬਹੂ ਰੌਣਕ ਲਾਉਣ ਲੱਗ ਗਈ, ਕਹਿੰਦੀ ਸਮਾਨ ਭੰਨੀ ਜਾਂਦੇ ਆ। ਜਦੋਂ ਮੈਂ ਆਈ ਬਾਹਰੋਂ, ਮੁੰਡ- ਮੁੰਡਿਆਂ ਨੂੰ ਦਵੱਲੀ ਫਿਰਦੇ ਸੀ, ਮੈਂ ਬਾਹਰ ਫਿਰਦੀ ਸੀਗੀ। ਫਿਰ ਮੈਂ ਆ ਕੇ ਉਹਨੂੰ ਚੁੱਪ ਕਰਾਇਆ, ਮੈਂ ਕਿਹਾ ਤੂੰ ਰੋ ਨਾ, ਕੋਈ ਨਹੀਂ, ਕੋਈ ਨਹੀਂ, ਤੂੰ ਰੋ ਨਾ। ਮੈਂ ਕਿਹਾ ਹੈਂ। ਅੱਛਾ ਦੱਸੋ।
ਹਾਂਜੀ।
ਇਸ ਗੱਲ ਦੇ ਵਿੱਚ
ਕੀਤੀ ਹੈ ਜੀ, ਪੂਰੀ ਗੁੰਡਾਗਰਦੀ ਕੀਤੀ ਹੈ ਜੀ ਉਹਨਾਂ ਨੇ।
ਉਹ ਵੀ ਸਾਡੀ ਇੱਜ਼ਤ ਉਹਨਾਂ ਨੇ ਰੋਲਤੀ ਜੀ ਸਾਡੀ। ਨਿੱਕੇ ਨਿੱਕੇ ਕੱਪੜੇ ਬੁੜੀਆਂ ਦੇ ਸਾਡੇ ਦੱਸਣ ਯੋਗ ਨਹੀਂ ਜਿਹੜੇ ਸਾਡੇ ਉਹਨਾਂ ਨੇ ਰੋਲੇ ਉਹਨਾਂ ਨੇ। ਉਹਨਾਂ ਦੇ ਵਿੱਚ ਕੀ ਸੀ? ਸਭ ਦੀਆਂ ਬੁੜੀਆਂ ਦੀ ਇੱਜ਼ਤ ਹੁੰਦੀ ਆ ਉਹ
ਜੀ। ਅੱਛਾ, ਆ ਫਰਿੱਜ ਕਿਹਨੇ ਭੰਨੀ ਆ?
ਫਿਰ ਜੀ ਉਹਨਾਂ ਨੇ ਭੰਨੇ ਜੀ, ਨਾਲ ਗੰਢਲ ਆਪ ਸੀਗੀ ਜੀ, ਮੱਖਣ ਵਰਗੇ ਨਾਲ ਆਏ ਸੀ ਜੀ, ਆਪ ਆਪ ਆਏ ਸੀ ਮੱਖਣ ਵਰਗੇ ਨਾਲ ਤੇ ਉਹਨਾਂ ਨੇ ਭੰਨੀ ਆ। ਕਿਸ਼ਤਾਂ ਤੇ ਗਰੀਬ ਲੈਂਦੇ ਆ ਜੀ, ਗਰੀਬ ਕਿਸ਼ਤਾਂ ਤੇ ਭ- ਭਰ ਭਰ ਕੇ ਲੈਂਦੇ ਆਗੇ। ਹਾਂ, ਉਹਨਾਂ ਦੀ ਵੀ ਆਹੀ ਹੋਣਾ ਚਾਹੀਦਾ ਹਾਲ ਜੀ, ਜਿਵੇਂ ਸਾਡਾ ਹਾਲ ਕਰਿਆ। ਨਾਲ ਸੀ।
ਬੰਦਾ ਛੱਡਿਆ ਹੋਇਆ ਸੀ ਨਾਲ।
ਚੱਲ ਲੜਨ ਗਏ, ਸਮਾਨ ਥੋੜੀ ਲੜਨ ਗਿਆ ਗਾ ਯਾਰ, ਸਮਾਨ ਨਹੀਂ ਭੰਨਣਾ ਚਾਹੀਦਾ ਸੀਗਾ।
ਹਾਂਜੀ।
ਦੇਖੋ ਜੀ, ਆਹ ਕੋਈ ਹਾਲਾਤ ਹੈ ਦੇਖਣ ਯੋਗ ਹੈ ਹੀ ਨਹੀਂ ਆਹ ਗੱਲਾਂ, ਠੀਕ ਆ, ਜਿਹੜੀਆਂ ਪੁਲਿਸ ਪ੍ਰਸ਼ਾਸਨ ਨੇ ਕੀਤੀਆਂ, ਠੀਕ ਆ। ਇਹ ਇੱਕ ਚੰਗਾ ਕੰਮ ਨਹੀਂ ਕੀਤਾ ਗਾ। ਚਲੋ ਮੰਨਦੇ ਆ ਮੁੰਡਿਆਂ ਮਗਰ ਪੈ ਗਏ ਹਨਾ, ਫੜਦੇ ਆ, ਤੇ ਸਮਾਨ ਭੰਨਣ ਦਾ ਦੱਸੋ ਮੈਨੂੰ ਕਿਹੜਾ ਕਾਨੂੰਨ ਹੈ, ਕਿੱਥੇ ਕਿਹੜੇ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਗੁੰਡ- ਪ- ਪੁਲਿਸ ਪ੍ਰਸ਼ਾਸਨ ਗੁੰਡਾਗਰਦੀ ਕਰਕੇ ਤੇ ਸਮਾਨ ਭੰਨ ਜੇ? ਇਹ ਕਿਹੜੇ ਪ੍ਰਸ਼ਾਸਨ ਦੇ ਵਿੱਚ ਲਿਖਿਆ, ਸਾਨੂੰ ਇਹ ਦੱਸਣ।
ਕਿ
ਅਸੀਂ ਇਹ ਗੱਲ ਚਾਹੁੰਦੇ ਨਹੀਂ।
ਦੇਣ ਵੀ ਜੀ ਜਿਨ੍ਹਾਂ ਨੇ ਚਾਰ ਫੈਲ ਕਰਤੇ ਤੇ ਬੱਚਿਆਂ ਦੇ ਸਰਲੇ ਵੱਜ ਗਏ ਤੇ ਜੇ ਦੁਨੀਆ ਮਰ ਜਾਂਦੀ ਤੇ ਸਾਡੇ ਕੋਲੇ ਕੀ ਸੀ? ਬੰਦਿਆਂ ਕੋਲੇ ਡਲੇ ਹੀ ਸੀ, ਉਹ ਡਲੇ ਤਾਂ ਫਿਰ ਚਲਾਉਣੇ ਹੀ ਸੀ। ਹੁਣ ਖਬਰਾਂ ਕਿੱਥੇ ਸਿੱਟਿਆ ਕਿੱਥੇ।
ਜੀ ਜੀ ਲੋਕ ਕਹਿ ਰਹੇ ਆ ਕਿ ਜੇਕਰ ਅਸੀਂ ਡਲੇ ਚਲਾ ਰਹੇ ਸੀ ਤੇ ਸਾਡੇ ਬੰਦਿਆਂ ਨੂੰ ਫੜ ਲੈਂਦੇ, ਸਾਡੇ ਬੰਦੇ ਨੂੰ ਫੜ ਕੇ ਲੈ ਜਾਂਦੇ, ਸਾਡੇ ਗਰੀਬਾਂ ਦਾ ਜਿਹੜਾ ਸਮਾਨ ਹੈ ਉਹ ਕਿਉਂ ਭੰਨਿਆ ਪੁਲਿਸ ਪ੍ਰਸ਼ਾਸਨ ਨੇ? ਇਹ ਲੋਕ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ। ਤੁਹਾਨੂੰ ਕੈਮਰੇ ਤੇ ਦਿਖਾਈਆਂ ਤਸਵੀਰਾਂ। ਇਹ ਲੋਕ ਕਹਿੰਦੇ ਆ ਉਧਰੋਂ ਲੋਕ ਜਦੋਂ ਡਰੇ ਹੋਏ ਸੀ ਘਰਾਂ ਨੂੰ ਭੱਜਦੇ ਆ, ਪੁਲਿਸ ਪਿੱਛੇ ਜਾਂਦੀ ਹੈ ਇਹਨਾਂ ਦੇ, ਆ ਕੇ ਕੁਝ ਲੋਕਾਂ ਨੂੰ ਫੜਿਆ ਵੀ ਜਾਂਦਾ। ਕੁਝ ਲੋਕ ਘਰਾਂ ਦੇ ਵਿੱਚ ਧਾਰਾਂ ਕੱਢ ਰਹੇ ਸੀ, ਕੁਝ ਲੋਕ ਅਮ, ਬਾਲਣ ਚੁੱਕ ਕੇ ਬਾਹਰੋਂ ਆਏ ਹੋਏ ਸੀ, ਉਹਨਾਂ ਲੋਕਾਂ ਨੂੰ ਵੀ ਲਿਜਾਇਆ ਗਿਆ। ਲੋਕ ਨੱਕੇ ਵੀ ਕੁਝ ਫਸੇ ਹੋਏ ਆ। ਚਲੋ ਜਿਨ੍ਹਾਂ ਨੇ ਕੰਮ ਕੀਤਾ ਸੀ ਉਹ ਤਾਂ ਫਸਣੇ ਹੀ ਫਸਣਾ ਸੀ, ਨੱਕੇ ਲੋਕ ਬਹੁਤ ਫਸੇ ਆ। ਇਹ ਕਹਿੰਦੇ ਕਿਸ਼ਤਾਂ ਤੇ ਅਸੀਂ ਆਪਦਾ ਜਿਹੜਾ ਸਮਾਨ ਬਣਾਇਆ ਸੀ, ਜਿਵੇਂ ਬਜਾਜ ਦੀਆਂ ਕਿਸ਼ਤਾਂ ਚੱਲਦੀਆਂ, ਹੋਰ ਲੋਕਾਂ ਦੇ ਬੜੇ ਲੋਨ ਚੱਲਦੇ ਆ, ਉਹਨਾਂ ਦੇ ਕਿਸ਼ਤਾਂ ਤੇ ਸਮਾਨ ਬਣਾਇਆ ਹੋਇਆ ਸੀ। ਪੁਲਿਸ ਪ੍ਰਸ਼ਾਸਨ ਨੇ ਸਾਡਾ ਸਮਾਨ ਭੰਨਤਾ। ਸਮਾਨ ਭੰਨਣਾ ਕਿਉਂ ਆ? ਕਾਹਤੋਂ ਭੰਨਿਆ ਸਮਾਨ? ਪਸਾਨ ਸਮਾਨ ਨਹੀਂ ਭੰਨਣਾ ਚਾਹੀਦਾ ਸੀ। ਜਿਹੜਾ ਲੋਕਾਂ ਨੇ ਗੁਨਾਹ ਕੀਤਾ ਸੀ ਉਹਨਾਂ ਨੂੰ ਫੜਦੇ, ਉਹਨਾਂ ਨੂੰ ਸਜ਼ਾ ਦਿੰਦੇ, ਜਿਹੜੀ ਮਰਜ਼ੀ ਸਜ਼ਾ ਦਿੰਦੇ, ਪਰ ਸਮਾਨ ਭੰਨਣਾ ਹੁਣ ਕੀ ਉਹਨੂੰ ਪੁਲਿਸ ਵਾਲਿਆਂ ਨੇ ਜਿਹੜਾ ਸਮਾਨ ਭੰਨਿਆ ਕੀ ਉਹਨਾਂ ਤੇ ਕਾਰਵਾਈ ਹੋਊਗੀ? ਕਿਉਂ ਉਹਨਾਂ ਤੇ ਕਾਰਵਾਈ ਨਹੀਂ ਹੋ ਸਕਦੀ? ਜੇ ਇਹਨਾਂ ਲੋਕਾਂ ਨੇ ਡਲੇ ਮਾਰੇ ਐ ਪੁਲਿਸ ਪ੍ਰਸ਼ਾਸਨ ਤੇ, ਉਹਨਾਂ ਤੇ ਕਾਰਵਾਈ ਹੋਗੀ। ਜਿਹੜੇ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੇ ਘਰ ਭੰਨੇ ਆ, ਇਹਨਾਂ ਦੇ ਕੌਲੇ ਸਿੱਟੇ ਆ, ਇਹਨਾਂ ਦਾ ਹੋਰ ਸਮਾਨ ਸਿੱਟਿਆ, ਕੀ ਉਹਨਾਂ ਤੇ ਕਾਰਵਾਈ ਨਹੀਂ ਬਣਦੀ? ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।